ਲਓ ਜੀ, ਅੱਜ ਆਪਣੇ ਖਾਲ ਦਾ ਲਾਸਟ ਦਿਨ ਸੀਗਾ ਤੇ ਬਹੁਤ ਸੋਹਣਾ ਖਾਲ ਬਣ ਕੇ ਤਿਆਰ ਹੋਇਆਗਾ। ਇਹ ਖਾਲ ਬਣਨ ਨੂੰ ਪੂਰਾ ਇੱਕ ਮਹੀਨਾ ਲੱਗ ਗਿਆ ਤੇ ਖਾਲ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ, ਪੂਰਾ ਵਧੀਆ ਮਟੀਰੀਅਲ ਲੱਗਿਆ ਇਸ ਖਾਲ ਵਿੱਚ। ਤੇ ਆਪਾਂ ਮਿਸਤਰੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਚਾਰਿਆਂ ਨੇ ਬਹੁਤ ਚੰਗੇ ਤਰੀਕੇ ਨਾਲ ਖਾਲ ਨੂੰ ਤਿਆਰ ਕੀਤਾ। ਤੇ ਆਪਾਂ ਦਿਲੋਂ ਧੰਨਵਾਦੀ ਹਾਂ ਆਮ ਪਾਰਟੀ ਦੇ ਤੇ ਭਗਵੰਤ ਮਾਨ ਦੀ ਸਰਕਾਰ ਦੇ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ। ਸਾਡੇ ਵਾਸਤੇ ਖਾਸ ਕਰਕੇ ਉਹ ਗੱਲ ਸੱਚ ਹੋਈ ਆ ਕਿ ਸਾਡੇ ਪਿੰਡ 'ਚ ਲਗਭਗ ਟੇਲਾਂ ਤੱਕ ਪਾਣੀ ਪਹੁੰਚ ਗਿਆ ਅਤੇ ਮਟੀਰੀਅਲ ਵੀ ਬਹੁਤ ਸੋਹਣਾ ਲੱਗਿਆ। ਅਸੀਂ ਤਾਂ ਬਹੁਤ ਧੰਨਵਾਦੀ ਹਾਂ ਸਰਕਾਰ ਦੇ ਕਿ ਜੋ ਇਹ ਖਾਲ ਬਣਾ ਕੇ ਦਿੱਤਾ ਸਾਨੂੰ ਵਧੀਆ ਚੰਗਾ ਮਟੀਰੀਅਲ ਲਾ ਕੇ। ਵਿੱਚ ਕਮੈਂਟਾਂ 'ਚ ਲੋਕ ਇਹ ਜ਼ਰੂਰ ਕਹਿਣਗੇ ਕਿ ਆਮ ਪਾਰਟੀ ਦਾ ਚਮਚਾ ਹੈ ਨਾ, ਆਮ ਪਾਰਟੀ ਦੀ ਤਾਰੀਫ ਕਰਦਾ। ਬਾਈ ਜੀ, ਜਿਹੜੇ ਸਰਕਾਰ 'ਚ ਜਿਹੜਾ ਕੰਮ ਹੋਇਆ ਹੋਵੇ, ਪਾਰਟੀ ਬਾਜ਼ੀਆਂ ਤੋਂ ਉੱਤੇ ਉੱਠ ਕੇ ਉਸ ਕੰਮ ਦੀ ਤਾਰੀਫ ਕਰਨੀ ਬਣਦੀ ਆ। ਸਾਡਾ ਇਹ ਕੰਮ ਭਗਵੰਤ ਮਾਨ ਦੀ ਸਰਕਾਰ 'ਚ ਹੋਇਆ ਅਤੇ ਬਹੁਤ ਸੋਹਣੇ ਤਰੀਕੇ ਨਾਲ ਹੋਇਆ, ਤਾਂ ਅਸੀਂ ਦਿਲੋਂ ਧੰਨਵਾਦੀ ਹਾਂ। ਹਾਂ, ਜਿੱਥੇ ਹੋਰ ਕੰਮ ਸਰਕਾਰਾਂ 'ਚ ਚੰਗੇ ਮਾੜੇ ਹੁੰਦੇ ਰਹਿੰਦੇ, ਉਹ ਗੱਲ ਰਹਿ ਜਾਂਦੀ ਆ ਅਲੱਗ ਆ। ਆਪਾਂ ਸਪੈਸ਼ਲ ਖਾਲ ਦੀ ਗੱਲ ਕਰਦੇ ਹਾਂ। ਹਾਂ, ਜਿੱਥੇ ਨਹੀਂ ਕੰਮ ਹੋਇਆ ਬਈ, ਉਹ ਸਰਕਾਰ ਨੂੰ ਚੰਗਾ ਮਾੜਾ ਕਹਿ ਸਕਦੇ ਆ, ਪਰ ਆਪਾਂ ਆਪਦੇ ਵੱਲੋਂ ਸਰਕਾਰ ਦਾ ਦਿਲੋਂ ਧੰਨਵਾਦੀ ਕਰ ਦਿਆਂਗੇ। ਭਗਵੰਤ ਮਾਨ ਸਰਕਾਰ ਨੇ ਜੋ ਗੱਲ ਕਹੀ ਸੀ ਟੇਲਾਂ ਤੱਕ ਪਾਣੀ ਪਹੁੰਚਾਉਣ ਵਾਲੀ, ਉਹ ਗੱਲ ਜ਼ਰੂਰ ਸੱਚ ਕਰਤੀ ਸਾਡੇ ਏਰੀਏ 'ਚ। ਬਾਕੀ ਹੋਰ ਏਰੀਆ 'ਚ ਨਹੀਂ ਹੋਣੀ ਹੋਈ ਹੋਣੀ, ਉਹ ਗੱਲ ਅਲੱਗ ਤੋਂ ਰਹਿ ਗਈ ਬਾਈ।